ਦੇਖਦੇ ਵੀ ਰੇਡ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਇਹ ਕੌਣ? ਦੋਦੇ ਵਾਲਾ ਰੁਪਿੰਦਰ ਔਰ ਦੂਸਰੇ ਪਾਸੇ ਚਾਰ ਨੌਜਵਾਨ ਤਿਆਰ ਬਰ ਤਿਆਰ ਨੇ। ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਦੋਦੇ ਵਾਲੇ ਦੀ, ਦੁੱਗਾ ਵਾਲਾ, ਚਿੱਟੀ ਵਾਲਾ, ਆਹ ਨਾਲ ਦੇਖਦੇ ਵੀ ਦਿਆਲਪੁਰੀਆ ਤੇ ਨਾਲ ਡੱਗੋ ਵਾਲਾ ਤਿਆਰ ਬਰ ਤਿਆਰ। ਆਹ ਸ਼ਾਕਾ ਕੋਸ਼ਿਸ਼ ਕਰਦਾ ਹੋਇਆ ਐਨ ਦਾ ਕਰਨ ਦੀ, ਕਮਾਲ ਹੋਈ ਪਈ ਦੋ ਖਿਡਾਰੀਆਂ ਦੇ ਦਰਮਿਆਨ। ਪੁਆਇੰਟ ਧਾਵੀ ਦਾ। ਅਗਲੀ ਰੇਡ ਮੈਦਾਨ ਦੇ ਅੰਦਰ ਰਵੀ ਦੀ, ਸੁਰਜੀਤ ਕਕਰਾਲੀ ਜੀ ਦੀ ਚੈਂਪੀਅਨਸ਼ਿਪ ਹੋਊਗੀ। ਲਾਓ ਦੋਦੇ ਵਾਲਾ ਰੁਪਿੰਦਰ ਮੈਦਾਨ ਦੇ ਅੰਦਰ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ। ਰੇਡ ਪਈ ਹੋਈ, ਚਿੱਟੀ ਵਾਲਾ ਤਿਆਰ ਹੈ, ਜਲਾਲਪੁਰੀਆ ਪਾਲਾ ਹੈ, ਨਾਲ ਦੇਖਦਾ ਵੀ ਸ਼ਰਨੇ ਵਰਗੇ ਮੰਨੇ ਪਰਵੰਨੇ ਕਬੱਡੀ ਖਿਡਾਰੀ ਸ਼ਾਕੇ ਵਰਗੇ। ਲਓ ਪਈ ਹੋਈ ਰੇਡ ਦੇ ਉੱਪਰ ਕੌਣ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ। ਲਓ ਚਿੱਟੀ ਵਾਲਾ ਜੱਗਾ ਕੋਸ਼ਿਸ਼ ਕਰਦਾ ਡੱਕਰਨ ਦੀ, ਕਮਾਲ ਦਾ ਕਬੱਡੀ ਖਿਡਾਰੀ, ਬੱਲੇ ਬੱਲੇ ਹੋਈ ਪਈ। ਲਾ ਦੋਦੇ ਵਾਲਾ ਇੰਗਲੈਂਡ ਦੇ ਵਾਸਤੇ ਨੰਬਰ ਜੋੜਦਾ। ਬਲਜਿੰਦਰਾ ਭਿੰਡਰ ਜੀ, ਮਾਲਵਾ ਕਬੱਡੀ ਅਕੈਡਮੀ।
ਆਓ ਸਾਹਮਣੇ ਨੌਜਵਾਨ ਇਸ ਵੇਲੇ ਪਈ ਹੋਈ ਨੌਜਵਾਨ ਗੱਭਰੂ ਦੀ ਰੇਡ। ਸਾਡੀਆਂ ਬਹੁਤ ਹੀ ਰਿਸਪੈਕਟਡ ਹਸਤੀਆਂ ਜਿਹੜੀਆਂ ਪੁੱਜੀਆਂ ਹੋਈਆਂ ਨੇ, ਯੰਗ ਕਲੱਬ ਦੀਆਂ ਫੈਮਲੀਆਂ ਜਿਹੜੀਆਂ ਉਹ ਇੱਥੇ ਪੁੱਜੀਆਂ ਹੋਈਆਂ ਨੇ, ਇਹ ਵੀ ਵੱਡਾ ਸਤਿਕਾਰ ਹੈ ਸਾਰਿਆਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ। ਰੁਪਿੰਦਰ, ਜਿਨ੍ਹਾਂ ਨੂੰ ਦੋਦੇ ਵਾਲੇ ਦੀਆਂ ਰੇਡਾਂ ਵਧੀਆ ਲੱਗੀਆਂ, ਇੱਕ ਵਾਰੀ ਤਾੜੀਆਂ ਮਾਰ ਦਿਓ। ਚੜ੍ਹਦੀ ਉਮਰ ਦਾ ਨੌਜਵਾਨ ਗੱਭਰੂ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਐਨ ਧਾਵੀ ਦਾ ਬੁੱਲ ਹੈ ਧਾਵਾ। ਹੁਣ ਯੂ ਐਸ ਏ ਦੀ ਟੀਮ ਦੇ ਲਈ ਤੀਰਥ ਗਾਖਲ ਨੇ ਕਹਿੰਦੇ ਅਮਰੀਕਾ ਦੇ ਲਈ ਤਕੜੀ ਕਬੱਡੀ ਖੇਡੀ ਮੇਰੇ ਵੀਰੋ। ਬਾਬਾ ਜੌਨ ਸਿੰਘ ਗਿੱਲ ਉਹਨਾਂ ਦੀ ਖੇਡ ਕਲੱਬ ਔਰ ਯੂ ਐਸ ਏ ਦੀ ਟੀਮ।
ਇਹ ਸੈਕੰਡ ਨੰਬਰ ਦਾ ਧਾਵੀ ਰਿਹਾ।
ਲਓ ਸੁਲਤਾਨ ਦੀ।
ਲਓ ਦੋਦੇ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਰੁਪਿੰਦਰ ਮੈਦਾਨ ਦੇ ਵਿੱਚ ਵਾਧਾ ਹੋਇਆ। ਰੁਪਿੰਦਰ ਦੋਦੇ ਦੀ ਪਈ ਹੋਈ ਰੇਡ ਤੇ ਦੇਖਦੇ ਵੀ ਗੱਲ ਕੀ ਬਣੇਗੀ। ਲਓ ਅਰਸ਼ ਵਰਗੇ ਮੰਨੇ ਪਰਵੰਨੇ ਖੁਸ਼ੀ ਵਰਗੇ। ਲਓ ਅਰਸ਼ ਆ ਕੋਸ਼ਿਸ਼ ਕਰਦਾ ਵਰਸਾਲਪੁਰੀਆ ਡੱਕਰਨ ਦੀ, ਪਹਿਲੇ ਮੈਚ ਦੇ ਵਿੱਚ ਕਮਾਲ ਕੀਤੀ, ਕਬੱਡੀ ਕਬੱਡੀ ਹੋਈ ਪਈ। ਹੇ ਆ ਕੀ ਬਾਤ ਹੈ, ਬਹੁਤ ਵਧੀਆ ਪੁਆਇੰਟ।
ਵਾਹ ਰੁਪਿੰਦਰਾ,
ਵਧਿਆ ਹੋਇਆ ਬਲਜੀਤ ਸਿੰਘ ਦੀ ਬਾਸੀ ਹੁਣੀ, ਉਧਰ ਬਲਜੀਤ ਸੰਧੂ ਜੀ ਤੇ ਤਾਰੀ ਡੱਬ ਖੇਡ ਮੈਦਾਨ ਦੇ ਵਿੱਚ ਆ। ਦੋਦਿਆਂ ਵਾਲੇ ਦਾ ਬੋਲਿਆ ਹੋਇਆ ਧਾਵਾ, ਅੰਟਾਰੀਓ ਦਾ ਲੰਡਨ ਸ਼ਹਿਰ, ਬਡਵਾਈਜ਼ਰ ਖੇਡ ਸਟੇਡੀਅਮ ਤੇ ਦੋ ਕਹਿੰਦੇ ਕਬੱਡੀ ਦੇ ਵੱਡੇ ਸਟਾਰ ਭਿੜ ਚੁੱਕੇ ਆ। ਤੇ ਆ ਕੌਣ
Young kabaddi club Kabaddi federation Ontario ਦੀ ਸਰਪ੍ਰਸਤੀ, ਦੋਦੇ ਦੇ ਰੁਪਿੰਦਰ ਦੀ ਰੇਡ, ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਗੱਲ ਕਰਦੇ ਹੋਏ।
ਵਾਹ ਰੁਪਿੰਦਰ। ਇੱਕ ਦੇਖੋ ਸਾਹਮਣੇ ਇਸ ਨੌਜਵਾਨ ਦੀ ਖੇਡ ਦੇਖਿਓ ਸਾਹਮਣੇ, ਬੜੀ ਪਿਆਰੀ ਖੇਡ ਹੈ। ਜਦੋਂ ਪਿੱਛੇ ਹਟ ਜਾਂਦਾ ਨਾ ਫਿਰ ਕਿਤੇ ਡਾ ਦਿੰਦਾ। ਬਹੁਤ ਸੋਹਣਾ ਪੜ ਲੈ ਕੇ ਰੁਪਿੰਦਰ ਦੋਦੇ ਵਾਲਾ।
ਤੂੰ ਕੌਂਕੇ ਸਰਦਾਰ
ਔਰ
ਫਿਰਤਾ ਜੀ,
ਗੁਰਦਿਆਲ ਸਿੰਘ ਜੀ ਸਮਰਾ, ਜੋਤੀ ਸਮਰਾ ਜੀ ਦੇ ਫਾਦਰ ਸਾਹਿਬ, ਅਸੀਂ ਜੀਆਂ ਨੂੰ ਆਖ ਰਹੇ ਹਾਂ। ਪਰ ਵੇਖੀਏ ਨੌਜਵਾਨ ਦੋਦਿਆਂ ਵਾਲੇ ਰੁਪਿੰਦਰ ਦੀ ਰੇਡ ਤੇ ਜਾਫੀ ਕੌਣ ਲੋਹੇ ਨੂੰ ਇੰਜ ਚਿੰਬੜਦਾ ਜਿਵੇਂ ਚੁੰਬਕ
ਹੈਲੋ।
ਵੱਧ ਤੇਜ਼ ਹੈ ਨੌਜਵਾਨ ਬਿਹਾਰੀਪੁਰੀਆ, ਤੂੰ ਵੀ ਚੀਤਾ ਤੇ ਵੀ ਚੀਤੇ ਵਰਗਾ ਖਿਡਾਰੀ ਦੇਖ ਸਾਹਮਣੇ, ਔਰ ਬੜੀ ਪਿਆਰੀ ਖੇਡ ਇਸ ਨਾਲ।
ਚਿੰਬੜਦਾ।
ਇੰਡੀਆ ਤੇ ਯੂ ਐਸ ਏ ਦੀਆਂ ਟੀਮਾਂ ਜਿਹੜੀਆਂ ਅਗਲੇ ਮੈਚ ਲਈ ਤਿਆਰ ਰਹਿਣਗੀਆਂ। ਇੰਡੀਆ ਤੇ ਯੂ ਐਸ ਏ ਉਧਰਲੇ ਪਾਸੇ ਰੁਪਿੰਦਰ, ਪਰ ਮੈਨੂੰ ਲੱਗਦਾ ਰੁਪਿੰਦਰਾ ਤੇਰੀ ਸਿਫਤ ਹੋਈ ਆ ਨੌਜਵਾਨ। ਆਹ ਦੇਖੋ ਇਹਦੀ ਟਵਿਸਟ ਜਿਹੜੀ ਹੈ, ਕਿਆ ਬਾਤ ਆ, ਉਹ ਬੱਲੇ, ਇਹ ਟਵਿਸਟਿੰਗ ਜਿਹੜੀ ਹੈ ਇਸੇ ਕਰਕੇ।
ਵਾਲਾ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਰੁਪਿੰਦਰ ਦੋਦੇ ਦੀ ਪਈ ਹੋਈ ਰੇਡ। ਹੁਣ ਮਨੀ ਮੱਲੀਆਂ ਦਾ ਨੌਜਵਾਨ ਕਿਹੋ ਜਿਹਾ ਕਮਾਲ ਕਰੇਗਾ। ਦਿਉਰੇ ਵਾਲੇ ਦੀਆਂ ਕੈਂਚੀਆਂ ਅੱਜ ਕਹਿੰਦੇ ਵੱਖਰੀ ਖੇਡ ਦਿਖਾ ਰਹੀਆਂ ਨੇ, ਐਨ ਬੱਲੇ ਬੱਲੇ ਕਰਾ ਰਿਹਾ ਰਵੀ ਦਾ ਵੀਰ, ਪਰ ਹੱਥ ਨਹੀਂ ਟਿਕਣ ਦਿੰਦਾ ਦੋਦੇ ਵਾਲਾ।